ਜਿਹਨੂੰ ਤੈਨੂੰ ਵੱਧ ਪੈਸੇ ਦਊ ਉਹ ਫੜਾ ਯਾਰ।
ਉਹਨੂੰ ਫੜਾ ਦੇ।
ਹਾਂ ਬਈ, ਤੇਰਾ ਵੱਧ ਪੈਸੇ ਦਊ।
ਬੋਲੀ ਲਵਾ।
ਉਹਦੇ ਵੀ ਇਹੀ ਹੋਇਆ ਸੀ, ਉਹਦੇ ਵੀ ਐਂ ਹੋਇਆ ਸੀ।
ਮੈਂ ਉਹਨੂੰ ਬਾਈ ਹਜ਼ਾਰ ਰੁਪਏ ਕਿਹਾ
ਪਹਿਲਾਂ ਮੈਨੂੰ ਕਹਿੰਦਾ ਲੈਣਾ ਬੱਕਰੀ ਲੈਣਾ, ਮੈਂ ਲਈ ਨਾ।
ਦੋਨਾਂ ਦਾ
ਮੈਂ ਉਹਨੂੰ ਕਿਸੇ ਲੈ ਲਈ ਬਾਰਾਂ ਤੇਰਾਂ ਸੌ ਨਫੇ ਨਾਲ, ਦੁਬਾਰੇ ਫੇਰ ਲਈ ਮੈਂ।
ਨਹੀਂ, ਐਂ ਹੀ ਹੁੰਦਾ
ਸਾਢੇ ਚੌਵੀ ਹਜ਼ਾਰ ਦਾ ਜੀ।
ਨਾ। ਕਿੰਨੇ ਲਾਤੇ?
ਪਹਿਲਾਂ ਪਹਿਲਾਂ ਇਹ ਬਾਈ ਦੀ ਗੱਲ ਚੱਲਦੀ ਸੀ ਨਾ, ਇਹਨੇ ਪ- ਪ- ਚੌਵੀ ਲਾਇਆ ਸੀ ਹਨਾ,
ਕਿੰਨੇ ਲਾ ਦੇ ਹੁਣ?
ਓਏ ਆਏ ਦਾ ਇਹਦਾ ਤੜਕੇ ਛੱਬੀ ਵੀ ਲੱਗ ਗਿਆ ਜੁੜੇ ਦਾ, ਐਂ ਕੱਲਾ ਉਹਨੂੰ ਕੀ
ਸਾਢੇ ਚੌਵੀ ਹਜ਼ਾਰ।
ਕਿਹੜੇ ਕਿਹੜੇ ਨਾਗਾ
ਪੱਚੀ ਦੇ ਬੱਕਰੇ ਦੇ ਯਾਰ, ਗਿਣ ਰੁਪਈਏ
ਹੁਣ ਤਾਂ ਜਾ ਸਾਢੇ ਬਾਰਾਂ ਹਜ਼ਾਰ ਦੀ ਬੱਕਰੀ।
ਦੋਨੀ।
ਸ਼ਰਮ ਨਹੀਂ ਮੰਨਦੇ।
ਉਹ ਦੋਨੀ ਲੈ ਹੱਥ ਮਾਰਦਾ ਪੁੱਠਾ ਬੜਾ।
ਲੈ ਪੈਂਹਠ ਸੌ ਰੁਪਇਆ ਪੱਟ ਦਾ ਲੱਗੀ ਜਾਂਦਾ, ਤੂੰ ਭੈਣ ਪੱਟ ਦੇ ਮੁੱਲ ਚ ਬੱਕਰੀ ਲੈਣ ਨੂੰ ਫਿਰਦਾ ਹੈਗਾ।
ਨਹੀਂ ਬਈ, ਮੈਂ ਜਿਵੇਂ ਗਾਹਕ ਹੋਊਗਾ ਫੇਰ ਜਿਹੜਾ ਹੈ
ਹਾਂ,
ਲੈ ਕੇ ਜਾਣਗੇ।
ਉਹ ਨਾ ਕਿੰਨੇ ਨੇ?
ਆਹ ਦੋਨੇ ਬੱਕਰੇ
ਚਾਰ ਨਾਗਾ, ਚਾਰ ਨਾਗਾ।
ਚਾਰ ਨਾਗ ਨੇ, ਚਾਰ।
ਇਹ ਨਹੀਂ ਬਈ, ਇਹ ਅੱਡ ਹੈ।
ਇਹ ਅੱਡਾ ਹੈ।
ਆ ਚਾਰੇ ਨੇ।
ਇਹ ਚਾਰੇ ਨੇ, ਇਹਦੇ ਮਗਰ ਪਾਠਾ, ਇਹਦੇ ਮਗਰ ਬੱਕਰਾ।
ਹੈਗਾ ਤੇਰਾ।
ਉਹ ਦੂਜੇ ਕਿੱਥੇ ਨੇ?
ਉਹ ਲੈ ਬੱਕਰਾ ਨੇ ਨਾ ਆ ਵੀ ਯਾਰ ਦੇਖ ਸਾਡੇ ਚਿੱਤ ਮੰਨਦਾ ਨਹੀਂ ਬਈ।
ਭੈਣ ਦਾ ਬੜਾ ਸੁੱਤੇ ਬਣੇ ਮੋਏ। ਸਾਢੇ ਪੱਚੀ ਦਾ ਪਾ ਦੇ ਯਾਰ, ਦੇਖ ਲੈ ਫਿਰ ਤੇਰੀ ਮਰਜ਼ੀ ਹੈ ਬਾਈ।
ਥੋੜੀ ਹੈ।
ਉਹਨੇ ਬੱਟਾ ਸੱਟਾ ਲਵਾ ਲਾ ਮਾਮਾ, ਮੇਰੇ ਕੋਲੇ ਨੀਰਾ ਨਹੀਂ ਹੈਗਾ।
ਬਣ ਜੇ ਬਣ ਜੇ ਗੱਲ, ਉਹ ਗੱਪਾਂ ਮਾਰ ਲੈਂਦੇ ਨਹੀਂ ਤਾਂ ਪੈਂਤੀ ਪੁੰਤੀ ਦੇ ਵਿਕਦੇ ਨਹੀਂ ਬਾਈ, ਇਹ ਅਜੇ ਮੰਦਾ
ਪੈਂਤੀ ਹਜ਼ਾਰ ਦੀ ਜੋੜੀ ਫੜ ਲੈ ਯਾਰ। ਵਿਕਣਗਾ ਇੱਥੇ ਹੀ ਵੇਚਾਂਗੇ।
ਮੇਰੇ ਕੋਲੇ ਪਹਿਲਾਂ ਮੇਮਣੇ ਨੇ ਮੇਰੇ ਵੱਡੀਆਂ ਆ ਬਾਗੀਆਂ ਬੱਕਰੀਆਂ ਬਾਈ, ਮੇਰੇ ਵਾਲਿਆਂ ਨੂੰ ਮਾਰਨਗੀਆਂ।
ਯਾਰ ਇਹਨੂੰ ਛੱਡਤਾ। ਉਹ ਇਹ ਖਾਂਦਾ ਕੀ ਯਾਰ, ਇਹ ਇਹ ਖਾਂਦਾ ਕੀ ਯਾਰ?
ਉਹ ਮੇਰੇ